ਹਾਂਜੀ ਪ੍ਰਧਾਨ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜੀ ਪਾਲ ਸਿੰਘ ਹੈ।
ਪਾਲ ਸਿੰਘ ਜੀ, ਅੱਜ ਹੰਸਰਾਜ ਹੰਸ ਨੇ ਇੱਥੇ ਪਿੰਡ ਤੁਹਾਡੇ ਆਉਣਾ ਸੀ, ਅ, ਤੁਸੀਂ ਇੱਥੇ ਵਿਰੋਧ ਕਰਨ, ਸਵਾਲ ਕਰਨ ਪਹੁੰਚੇ ਸੀ, ਕੀ ਕਹਿਣਾ ਜੀ ਹੁਣ?
ਹਾਂਜੀ, ਅਸੀਂ ਜੀ ਇਹੀ ਕਿਹਾ ਸੀ ਪ੍ਰਸ਼ਾਸਨ ਨੂੰ ਵੀ ਸਾਡੀ ਗੱਲ ਕਰਾ ਦਿਓ, ਪੰਜ ਗੱਲਾਂ ਦਾ ਸਾਡਾ ਜਵਾਬ ਦਵਾ ਦਿਓ। ਹੁਣ ਪ੍ਰਸ਼ਾਸਨ ਸਾਡੇ ਤੇ ਉੱਤੇ ਪ੍ਰੈਸ਼ਰ ਪੈ ਰਿਹਾ ਕਿਉਂਕਿ ਉਹ ਕਹਿੰਦਾ ਵੀ ਮੈਂ ਗੱਲ ਨਹੀਂ ਕਰਨੀ, ਤੇ ਇਹ ਸਾਨੂੰ ਹੁਣ ਪ੍ਰਸ਼ਾਸਨ ਨੇ ਕਿਹਾ ਸਭ ਵੱਧ ਤੋਂ ਵੱਧ ਸਾਨੂੰ ਚੱਕ ਕੇ ਥਾਣੇ ਲੈ ਜਾਣਗੇ, ਕੀ ਸਾਡਾ ਯਾਰ ਹੱਕ ਨਹੀਂ ਬਣਦਾ? ਇਹਦਾ ਇੱਕ ਹਿਸਾਬ ਦਾ ਧੱਕਾ ਹੋ ਰਿਹਾ ਸਾਡੇ ਨਾਲ। ਕੋਈ ਨਹੀਂ, ਅੱਜ ਲੈ ਜਾਣਗੇ, ਹੋਰ ਹੋਰ ਯਾਰਾ ਕਿਸਾਨ ਅਸੀਂ ਇਕੱਠੇ ਕਰਕੇ ਆਵਾਂਗੇ। ਅਸੀਂ ਤਾਂ ਬਹੁਤ ਸ਼ਾਂਤੀ ਢੰਗ ਨਾਲ ਬੈਠੇ ਸੀ ਤੇ ਸਾਡਾ ਵੀ ਹਾਈ ਕਮਾਂਡ ਤਾਈਂ ਮੈਸੇਜ ਉੱਪੜ ਗਏ ਆ। ਕੋਈ ਨਹੀਂ, ਟਰਾਲੀਆਂ ਭਰ ਕੇ ਚੱਲਦੇ ਅਸੀਂ।
ਸਵਾਲ ਕਿਹੜੇ ਤੁਸੀਂ ਇਸ ਨੂੰ ਜਿਹੜੇ ਹੁਣ ਕਰ ਰਹੇ ਹੰਸਰਾਜ ਨੂੰ?
ਇਹ ਦੋ ਹਜ਼ਾਰ ਚੌਵੀ ਦੇ ਵਿੱਚ ਆ ਨਾ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨੇ ਕਿਹਾ ਸੀ ਵੀ ਜੱਟਾਂ ਨੂੰ ਐਮਐਸਸੀ ਦੇਵਾਂਗੇ ਤੇ ਕਾਨੂੰਨ ਦੀ ਪੱਕੀ ਗਰੰਟੀ ਦੇਵਾਂਗੇ ਫਸਲਾਂ ਦੀ। ਇਹ ਗੁਜਰਾਤ ਦੇ ਵਿੱਚ ਖੁਦ ਮੁੱਖ ਮੰਤਰੀ ਸੀ, ਉਦੋਂ ਬਾਦਲ ਸਾਹਿਬ ਵੀ ਸੀ। ਇਹਨਾਂ ਨੇ ਸਾਰਿਆਂ ਨੇ ਰਾਏ ਬਣਾਈ ਵੀ ਜੱਟਾਂ ਨੂੰ ਐਮਐਸਸੀ ਦਿੱਤੀ ਜਾਵੇ, ਸਾਡੀ ਸਰਕਾਰ ਆ ਗਈ, ਪੰਦਰਾਂ ਪੰਦਰਾਂ ਲੱਖ ਰੁਪਈਆ ਖਾਤਿਆਂ 'ਚ ਪਾਇਆ ਜਾਊਗਾ, ਸਾਰਾ ਕੁਝ ਦੇਵਾਂਗੇ। ਅੱਜ ਕਿੱਧਰ ਗਿਆ ਇਹ? ਫਿਰ ਸਾਡੇ ਅਦਰੇ ਮਿਸ਼ਰਾ ਨੇ ਚਾਰ ਕਿਸਾਨ ਸ਼ਹੀਦ ਕਰਤੇ, ਪੱਤਰਕਾਰ ਵੀਰ ਸ਼ਹੀਦ ਕੀਤਾ, ਇਹਨਾਂ ਨੇ ਟਿਕਟ ਦੇਤੀ। ਇਹ ਕਿੱਧਰਲੀ ਸਰਕਾਰ ਆ ਗਈ? ਸਾਡਾ ਕਹਿਣ ਦਾ ਮਸਲਾ ਹੈ ਯਾਰ, ਸਾਡੇ ਚ ਲੋਕ ਕੱਲ ਹੁਣ ਤੇਈ ਤਰੀਕ ਨੂੰ ਇਹਨਾਂ ਨੂੰ ਡਿਬੇਟ ਦਿੱਤੀ ਸੀ, ਡਿਬੇਟ 'ਚ ਕੋਈ ਗਿਆ? ਇਹਨਾਂ ਕੋਲੇ ਮੁੱਦਾ ਹੀ ਹੈ ਨਹੀਂ ਕੋਈ ਗੱਲ ਦਾ। ਮੁੱਦਾ ਕਰਨ, ਸਾਡੇ ਨਾਲ ਬਹਿ ਕੇ ਗੱਲ ਕਰਨ, ਟੇਬਲ ਟੌਰ ਤੇ ਆਉਣ ਤੇ ਗੱਲ ਕਰ ਲੈਣ। ਕੋਈ ਅਸੀਂ ਦੁਸ਼ਮਣ ਥੋੜ੍ਹੇ ਆ, ਅਸੀਂ ਕਿਹੜਾ ਪਾਕਿਸਤਾਨ ਚੋਂ ਆਏ ਆ, ਹਿੰਦੁਸਤਾਨ ਦੇ ਬੰਦੇ ਆ।
ਯਾਨੀ ਕਿ ਅ, ਫੇਰ ਵੀ ਬਾਈ ਚਾਂਸ ਤੁਹਾਡੇ ਅੱਗੇ ਪਿੰਡ ਆਉਂਦੇ, ਤੁਸੀਂ ਇਸੇ ਤਰ੍ਹਾਂ ਹੀ ਵਿਰੋਧ ਜਾਰੀ ਰੱਖੋਗੇ?
ਹਾਂ, ਇਸੇ ਤਰ੍ਹਾਂ ਜਾਰੀ ਰਹੂ ਸਾਡਾ। ਅੱਜ ਵੱਧ ਤੋਂ ਵੱਧ ਪ੍ਰਸ਼ਾਸਨ ਸਾਨੂੰ ਲੈ ਜਾਊਗਾ, ਸਾਨੂੰ ਦਸ ਦਿਨ ਰੱਖ ਲਏ, ਸਾਨੂੰ ਵੀਹ ਦਿਨ ਰੱਖ ਲਏ, ਕੋਈ ਗੱਲ ਨਹੀਂ। ਜੇ।
ਹਾਂ, ਸਾਡੇ
ਕੀ ਗੁਨਾਹ ਕੀਤਾ ਜੀ ਅਸੀਂ? ਮਾਰਿਆ ਕਿਸੇ ਦੇ ਹੱਥ ਚੱਕਿਆ ਅਸੀਂ?
ਬੱਚਾ ਜਿਹਨਾਂ ਨੂੰ ਸ਼ਹੀਦ ਕਰਤਾ ਉਹਨਾਂ ਨੇ।
ਹੱਕ ਮੰਗਿਆ?
ਆਹੋ,
ਬੱਚਿਆਂ ਉੱਤੇ ਮਾਰਦੇ ਪਏ ਜੀ, ਬੱਚਿਆਂ ਤੇ ਕਿਉਂ ਮਾਰਦੇ ਆ? ਇਹਨਾਂ ਦਾ ਕੀ ਹੱਕ ਆ ਬੱਚਿਆਂ ਨੂੰ ਮਾਰਨ ਦਾ?
ਮਾਵਾਂ ਦੇ ਪੁੱਤਰ ਹੀ ਜਿਹੜਾ ਸ਼ਹੀਦ ਹੋਇਆ, ਇਹ ਸ਼ਹੀਦ ਹੋ ਗਏ ਖਾਂਦੇ ਆ।
ਕੀ ਕੀਤਾ ਸੀ ਇਹੋ ਜਿਹਾ? ਉਹ ਬੰਦੇ ਨੇ ਇੱਕ ਨੂੰ ਕੁੱਟਿਆ ਇਹਨਾਂ ਨੇ, ਕਿਉਂ ਮਾਰਿਆ ਇਹਨਾਂ ਨੇ?
ਆਹੋ, ਉਹਨੂੰ ਵੀ ਆਵੇ ਹੁਣ ਪਾ ਕੇ ਲੈ ਗਏ, ਹੁਣ ਹੁਣੇ ਇਹਨੇ ਪਾ
ਕਿਹਨੂੰ ਕੁੱਟਿਆ ਹੁਣ?
ਸਾਡੇ ਸਾਹਮਣੇ ਡੰਡੇ ਮਾਰੇ, ਕਿਉਂ ਮਾਰੇ ਇਹਨਾਂ ਨੇ?
ਕੇ ਲਗਾਇਆ। ਲਾਡੀ ਨੂੰ ਫੋਨ ਲਾ। ਆਹੋ।
ਜੋੜ ਕੇ ਨਿਮਰਤਾ ਸਾਹਿਬ, ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ। ਫਿਰ ਗੱਲ ਇਹ ਆ ਜੀ ਕਿ ਕੈਂਡੀਡੇਟ ਬਹੁਤ ਆ ਖੜੇ, ਪੇਸ਼ ਸਿਰਫ ਹੰਸਰਾਜ ਹੰਸ ਦੇ ਪਏ ਹੋਏ ਆ ਗਰੀਬ ਦੇ। ਮੈਂ ਜਿੱਥੇ ਜਾਣਾ ਉੱਥੇ ਬਹੁਤ ਜ਼ਿਆਦਾ ਮੇਰੇ ਨਾਲ ਸਖਤੀ ਨਾਲ ਜ਼ਾਤੀ ਹਮਲੇ ਹੋ ਰਹੇ ਆ। ਕੋਈ ਕੁਐਸਚਨ ਆਨਸਰ ਕਹਿੰਦੇ ਸੀ, ਮੈਂ ਦੋ ਵਾਰੀ ਖੁਦ ਚੱਲ ਕੇ ਰਿਸਕ ਲੈ ਕੇ ਗਿਆ। ਜਦੋਂ ਮੈਂ ਅਜੇ ਸ਼ੁਰੂ ਹੀ ਕਰਦਾ, ਪੈਂਤੀ ਚਾਲੀ ਬੰਦੇ ਸ਼ੁਰੂ ਹੋ ਜਾਂਦੇ ਆ, ਮੇਰੀ ਆਵਾਜ਼ ਦੱਬ ਲਈ ਜਾਂਦੀ ਆ। ਨਾ ਬੰਦਿਆਂ ਵਾਂਗੂ ਅੱਛੀ ਤਰ੍ਹਾਂ ਸਵਾਲ ਕਰਨ ਦਿੱਤਾ ਜਾਂਦਾ ਨਾ। ਦੋ ਵਾਰ ਤਿੰਨ ਵਾਰੀ ਮੈਂ ਉਹਨਾਂ ਨੂੰ ਮਿਲ ਵੀ ਲਿਆ।
ਅੱਜ ਜਿੰਨੀਆਂ ਰੁਕਾਵਟਾਂ ਪਾਈਆਂ ਜੀ, ਮੈਂ ਪਿੰਡਾਂ 'ਚ ਜਾਣਾ ਚਾਹੁੰਦਾ, ਮੈਂ ਘਰ ਘਰ ਜਾਣਾ ਚਾਹੁੰਦਾ, ਇੱਕ ਇੱਕ ਵਿਹੜੇ 'ਚ ਜਾਣਾ ਚਾਹੁੰਦਾ, ਸ- ਕਿਸਾਨਾਂ ਦੇ ਵੀ, ਮਜ਼ਦੂਰਾਂ ਦੇ ਵੀ, ਇੰਡਸਟਰੀਲਿਸਟਾਂ ਦੇ ਵੀ, ਪਿੰਡਾਂ 'ਚ ਖਾਸ ਤੌਰ 'ਤੇ ਮੈਨੂੰ ਵੜਨ ਨਹੀਂ ਜੋ ਦਿੱਤਾ ਜਾਂਦਾ। ਲੇਕਿਨ ਅਸੀਂ ਹੁਣ ਇਹ ਸੋਚਿਆ ਕਿ ਅਸੀਂ ਹਰ ਪਿੰਡ ਵਿੱਚ ਜਾਣਾ, ਇਹ ਜ਼ਿੰਮੇਵਾਰੀ ਹੈ ਪੁਲਿਸ ਤੇ ਪ੍ਰਸ਼ਾਸਨ ਦੀ। ਜੇ ਪੁਲਿਸ ਪ੍ਰਸ਼ਾਸਨ ਸਾਨੂੰ ਸਾਥ ਦਿੰਦੀ ਆ, ਅੱਜ ਉਹਨਾਂ ਦਾ ਬੜੇ ਥੈਂਕਫੁਲ ਆ, ਐਸ ਐਸ ਪੀ ਫਰੀਦਕੋਟ ਦੇ, ਹਾਂ, ਇਹਨਾਂ ਦੀ ਗੱਲ ਹੋਈ ਆ, ਕੱਕੜ ਸਾਹਿਬ ਬੈਠੇ, ਇਹਨਾਂ ਦੀ ਗੱਲ ਹੋਈ, ਉਹਨਾਂ ਦੀ ਮਿਹਰਬਾਨੀ ਹੈ, ਉਹਨਾਂ ਨੇ ਸਾਨੂੰ ਪਿੰਡ 'ਚ ਐਂਟਰ ਹੋਣ ਦੇ ਦਿੱਤਾ।
ਹਾਂਜੀ, ਮੇਰੇ ਗੱਲ ਹੋ ਗਈ। ਮੇਰੀ ਗੱਲ ਹੋ ਗਈ ਐਸ ਐਸ ਪੀ।
ਅੱਜ ਸਾਡੀ ਖੁਆਇਸ਼ ਹੈ ਅਸੀਂ ਸਾਰੇ ਪਿੰਡਾਂ ਦੀ ਸੰਗਤਾਂ ਦੇ ਦਰਸ਼ਨ ਕਰੀਏ। ਦੇਖੋ, ਐਮ ਪੀ ਬੜੇ ਪਹਿਲਾਂ ਵੀ ਬਣੇ, ਹੁਣ ਵੀ ਬਣ ਜਾਏਗਾ। ਜਿਹਦੀ ਕਿਸਮਤ 'ਚ ਹੋਇਆ ਉਹਨੂੰ ਜਿੱਤ ਮਿਲ ਜਾਣੀ ਹੈ, ਜੇ ਕਿਸਮਤ 'ਚ ਨਾ ਹੋਇਆ ਨਹੀਂ ਮਿਲਣਾ। ਆਪਾਂ ਦੋ ਤਿੰਨ ਬਰਾਦਰੀਆਂ, ਭਰਾਵਾਂ ਭੈਣਾਂ 'ਚ, ਧਰਮਾਂ ਦੇ ਆਪਾਂ ਪਾੜਾ ਨਾ ਪਾਈਏ। ਇਹ ਨੌ ਮਾਸ ਦਾ ਰਿਸ਼ਤਾ ਆ ਕਿਸਾਨ ਤੇ ਮਜ਼ਦੂਰ ਦਾ, ਆਪਾਂ ਪਾੜਾ ਨਹੀਂ ਪਾਉਣਾ। ਇਸ ਕਰਕੇ ਮੇਰੀ ਪਿੰਡਾਂ ਵਾਲਿਆਂ ਨੂੰ ਵੀ ਇਹ ਬੇਨਤੀ ਕਿ ਜਿੰਨਾ ਮਰਜ਼ੀ ਉਹ ਕੱਬਾ ਬੋਲਣ, ਦੇਖੋ ਨਾ, ਮੈਂ ਵੀ ਬਰਦਾਸ਼ਤ ਕਰਦਾ, ਤੁਸੀਂ ਵੀ ਬਰਦਾਸ਼ਤ ਕਰੋ, ਲੇਕਿਨ ਪਿੰਡਾਂ ਦਾ ਕੋਈ ਵੀ ਪ੍ਰੋਗਰਾਮ ਕੈਂਸਲ ਨਹੀਂ ਅੱਜ ਤੋਂ ਬਾਅਦ। ਇਹ ਮੈਨੂੰ ਮੈਂ ਆਪਣੇ ਆਪ ਨਾਲ ਵਾਅਦਾ ਕਰਦਾ ਕਿ ਮੈਂ ਹਰ ਪਿੰਡ 'ਚ ਜਾਊਂਗਾ, ਕੈਂਸਲ ਨਹੀਂ ਹੋਣ ਦਿੰਦੇ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ।
ਸਰ, ਵੇਖਿਆ ਤਾਂ ਬੜੀ ਤੁਹਾਡੇ ਬਾਰੇ ਭੱਦੀ ਸ਼ਬਦਾਵਲੀ ਵਰਤੀ ਜਾਂਦੀ ਹੈ।
ਬਹੁਤ ਮੈਨੂੰ ਇਕੱਲੇ ਨੂੰ ਹੀ, ਮੇਰੇ ਇਕੱਲੇ ਬਾਰੇ ਭੱਦੀ ਸ਼ਬਦਾਵਲੀ, ਮੈਂ ਤੁਹਾਨੂੰ ਦੱਸਿਆ ਨਾ, ਗਰੀਬ ਨੂੰ ਤਾਂ ਦਬਾ ਕੇ ਰੱਖਣਾ ਚਾਹੁੰਦਾ ਹਰ ਜ਼ਮਾਨ ਬੰਦਾ। ਕਹਿੰਦਾ ਬਸ ਸਾਡਾ ਵੱਸ ਨਹੀਂ ਜੋ ਚੱਲਦਾ, ਬਸ ਸਾਡਾ ਵੱਸ ਨਹੀਂ ਉਹ ਚੱਲਦਾ, ਕੀ ਇਹ ਅਸਾਂ ਦਾ ਜੀਣਾ, ਲਿੱਸੇ ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਹੱਸ ਜਾਣਾ ਜਾਂ ਰੋਣਾ, ਨੱਸ ਜਾਣਾ ਜਾਂ ਰੋਣਾ। ਸ਼ੇਰ ਹੀ ਭੁੱਲਣੇ ਸ਼ੁਰੂ ਹੋ ਗਏ। ਬਸ ਸਾਡਾ ਵੱਸ ਨਹੀਂ ਚੱਲਦਾ, ਕੀ ਇਹ ਅਸਾਂ ਦਾ ਹੋਣਾ, ਲਿੱਸੇ ਦਾ ਕੀ ਜ਼ੋਰ ਮੁਹੰਮਦਾ, ਨੱਸ ਜਾਣਾ ਜਾਂ ਰੋਣਾ। ਜਾਂ ਮੈਂ ਰੋ ਸਕਦਾ, ਨੱਸਣ ਵਾਲਾ ਤਾਂ ਮੈਂ ਹੈ ਨਹੀਂ ਗਾ। ਮੈਂ ਉਹਨਾਂ ਦੀ ਆਲ ਔਲਾਦ ਹੈ ਬਾਬੇ ਜੀਵਨ ਸੌ ਦੀ, ਜਿਨ੍ਹਾਂ ਨੇ ਰੋਣਾ ਤਾਂ ਮੈਂ ਵੈਸੇ ਮੇਰੇ ਆਸ਼ਿਕਾਂ ਦਾ ਗਹਿਣਾ ਹੁੰਦਾ, ਅੱਖਾਂ 'ਚੋਂ ਆਂਸੂ। ਅੱਧੀ ਰਾਤ ਜਾਂ ਲੋਕ ਆਰਾਮ ਕਰਦੇ, ਆਸ਼ਿਕ ਉੱਠ ਕੇ ਕਾਰ ਕਮਾਉਂਦੇ ਜੀ, ਖੂਹੇ ਨੈਣਾਂ ਦੇ ਗੇੜ ਇਸ਼ਨਾਨ ਕਰਦੇ, ਰੂਹਾਂ ਸੱਚੀਆਂ ਦੇ ਦਰਸ਼ਨ ਪਾਉਂਦੇ। ਘਬਰਾਉਣ ਵਾਲਾ ਹੈ ਨਹੀਂ ਮੈਂ, ਖੌਫ ਵਾਲਾ ਹੈ ਨਹੀਂ ਗਾ। ਪੰਜਾਬ 'ਚ ਬੜੀਆਂ ਔਲੀਆਂ ਆਈਆਂ, ਮੈਂ ਪੰਜਾਬ 'ਚ ਹੀ ਰਿਹਾ, ਹੁਣ ਵੀ ਇੱਥੇ ਪਿੰਡਾਂ 'ਚ ਹੀ ਰਹਿਣਾ। ਜੋ ਹਰ ਪਿੰਡ ਵਿੱਚ ਪ੍ਰੋਗਰਾਮ ਕਰਨਾ, ਹੱਥ ਜੋੜ ਕੇ ਕਰਨਾ। ਕਿਸਾਨ ਜਥੇਬੰਦੀਆਂ ਦੇ ਸਿਰ 'ਤੇ ਮੈਂ ਸਿਰ ਰੱਖ ਕੇ ਬੇਨਤੀ ਕਰਦਾ ਕਿ ਮੈਨੂੰ ਮੈਨੂੰ ਇਕੱਲੇ ਨੂੰ ਹੀ ਰੋਕ ਰਹੇ ਤੁਸੀਂ, ਮੈਨੂੰ ਇਕੱਲੇ ਨੂੰ ਹੀ ਗਾਲਾਂ ਕੱਢ ਰਹੇ, ਮੈਨੂੰ ਇਕੱਲੇ ਨੂੰ ਹੀ ਟਾਰਗੇਟ ਤੁਸੀਂ ਬਣਾਇਆ। ਇੰਨੇ ਪੰਜਾਬ ਵਿੱਚ ਕੈਂਡੀਡੇਟ ਖੜ੍ਹੇ ਆ। ਇੱਕ ਮੰਤਰੀ ਜੀ ਨੂੰ ਕੱਲ੍ਹ ਸਵਾਲ ਕਰ ਰਹੇ ਸੀ, ਉਹਨਾਂ ਨੂੰ ਮੰਤਰੀ ਸਾਹਿਬ, ਮੰਤਰੀ ਸਾਹਿਬ ਇੱਦਾਂ ਕਰ ਰਹੇ ਸੀ ਸਾਰੇ। ਉਦੋਂ ਤੁਸੀਂ ਕਿੱਥੇ ਜਾਂਦੇ ਆ? ਮੰਤਰੀ ਸਾਹਿਬ ਨੂੰ ਮੈਂ ਕੱਲ੍ਹ ਜਾਣ ਕੇ ਟੀ ਵੀ ਲਾਇਆ, ਮੈਂ ਕਿਹਾ ਇਹ ਦੇਖੀਏ, ਇਸ ਬੰਦੇ ਨਾਲ ਕਿਹੋ ਜਿਹੀ ਡੀਲ ਕਰਦੇ ਆ? ਉਹਨੂੰ ਮੰਤਰੀ ਸਾਹਿਬ ਕਹਿ ਰਹੇ ਸੀ। ਮੈਨੂੰ ਗਰੀਬ ਨੂੰ ਹਰ ਬੰਦਾ ਦਬਾ ਰਿਹਾ, ਖਾਸ ਤੌਰ ਤੇ ਇਹ ਜਿਹੜੇ ਇਸ ਬਿਰਤੀ ਦੇ ਬੰਦੇ ਆ। ਆਪੇ ਆਪੇ ਗਾਉਂਦੇ, ਮਗਦਾ ਰਹੀਂ ਉਹ ਸੂਰਜਾ ਕੰਮੀਆਂ ਦੇ ਵਿਹੜੇ। ਜੇ ਹੁਣ ਮਗਣ ਲੱਗਾ ਤਾਂ ਮਗਣ ਦਿਓ, ਜਾਂ ਗਾਉਂਦੇ ਹੀ ਆ ਇਕੱਲੇ।
ਹੰਸ ਜੀ, ਅੱਜ ਜਿਹੜੇ ਲੋਕ ਤੁਹਾਨੂੰ ਰੋਕ ਰਹੇ ਸੀ, ਕੁਝ ਔਰਤਾਂ ਤੇ ਬੱਚਿਆਂ ਨੂੰ ਵੀ ਪੁਲਿਸ ਨੇ ਅਹ, ਧੱਕੇ ਵੀ ਮਾਰੇ ਤੇ ਉਹਨਾਂ ਨੂੰ ਅਰੈਸਟ ਜਿਹੜਾ ਹੈਗਾ ਖਿੱਚ ਧੂਹ ਵੀ ਹੋਈ ਹੈ, ਉਸ ਚੀਜ਼ ਨੂੰ ਕੀ ਦੇਖਦੇ ਹੋ?
ਨਹੀਂ, ਇੱਕ ਲੋੜ ਹੀ ਨਹੀਂ ਖਾਣ ਦੀ ਧੱਕੇ। ਆਪਣੇ ਘਰੋਂ ਘਰੀ ਬੈਠੋ, ਮਜ਼ੇ ਨਾਲ ਬੈਠੋ। ਉਹਨਾਂ ਨੂੰ ਕੋ ਉਹ ਵੋਟਰਾਂ ਕੋਲ ਜਾਣ, ਉਹ ਵੀ ਅਸੀਂ ਵੀ ਜਾਂਦੇ ਹਾਂ। ਗੱਲ ਇੱਥੇ ਨਿਬੇੜਦੇ, ਉਹ ਵੋਟਰਾਂ ਨੂੰ ਮਨਾ ਕਰਨ ਵੀ ਤੁਸੀਂ ਹੰਸ ਨੂੰ ਵੋਟਾਂ ਨਾ ਪਾਇਓ, ਅਸੀਂ ਕਵਾਂਗੇ ਪਾਇਓ।
ਬੀਜੇਪੀ ਨੂੰ ਕਿੱਦਾਂ ਬੀਜੇਪੀ ਨੂੰ ਕਿੱਦਾਂ ਰਿਸਪੌਂਸ ਮਿਲ ਰਿਹਾ ਹੁਣ ਪਿੰਡਾਂ ਵਿੱਚ ਤੁਸੀਂ ਵਿਚਰ ਰਹੇ ਹੋ ਲੋਕ?
ਬੀਜੇਪੀ ਹੀ ਫਿਊਚਰ ਆ ਪੰਜਾਬ ਦਾ। ਸਾਰਿਆਂ ਨੂੰ ਤੁਸੀਂ ਵੇਖ ਲਿਆ, ਨਹੀਂ ਵੇਖਿਆ ਤਾਂ ਹੁਣ ਦੇਖ ਲਓ। ਫਿਰ ਫਿਰ ਇੰਨਾ ਨਿਘਾਰ ਤੇ ਆ ਗਿਆ ਪੰਜਾਬ, ਜਿਹੜਾ ਨੰਬਰ ਵਨ ਸੂਬਾ ਸੀ। ਤੇ ਜੇ ਹਾਲਤ ਇਸ ਤੋਂ ਵੀ ਬਦਤਰ ਕਰਨੀ ਤਾਂ ਫਿਰ ਹੋਰ ਤੇ ਯਕੀਨ ਕਰ ਲਓ, ਨਹੀਂ ਤਾਂ ਮੋਦੀ ਸਾਹਿਬ ਤੇ ਯਕੀਨ ਕਰਕੇ ਬੀਜੇਪੀ ਨੂੰ ਵੋਟਾਂ ਪਾ ਦਿਓ, ਧੰਨ ਧੰਨ ਹੋ ਜਾਓ, ਚੱਕ ਦਊ ਸਲਾਬੇ ਮੋਦੀ।